ਉਹ ਭਾਈ ਬੀਜੇਪੀ ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ ਦੋ ਦੋ ਵਜੇ ਤੱਕ ਰਾਤ ਨੂੰ ਬੈਠਾ, ਓਏ ਨਿਬੇੜ ਲੋ, ਨਿਬੇੜ ਲੋ। ਨਾ ਜੀ, ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ ਖਨੌਰੀ, ਮੁੰਡਾ ਸ਼ਹੀਦ ਹੋ ਗਿਆ ਸ਼ੁਭ ਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ।
पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। हर बात ही जुमला निकली, अब तो ये भी शक है क्या चाय बनानी आती है। ਮੈਨੂੰ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ।
ਉਹ ਵੀ ਜੁਮਲਾ ਹੀ ਲੱਗਦਾ ਹੈ। ਪਹਿਲਾਂ ਮੈਨੀਫੈਸਟੋ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ, ਪਹਿਲਾਂ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਸੰਕਲਪ ਪੱਤਰ ਕਹਿੰਦੇ ਹੁੰਦੇ ਸੀ। ਲਾਗੇ ਨਾ ਕਹਿਣ ਗਰੰਟੀਆਂ ਹੁਣ,
ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ, ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ।
ਜਦੋਂ ਬੀਜੇਪੀ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ
ਕੇਜਰੀਵਾਲ ਦੀਆਂ ਗਰੰਟੀਆਂ।
ਕੱਲੇ ਕੱਲੇ ਹਲਕੇ 'ਚ ਜਾਊਂਗਾ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਤਿੰਨ ਚਾਰ ਚਾਰ ਵਾਰੀ ਜਾਊਂਗਾ। ਮਿਹਨਤ ਕਰਨ 'ਚ ਸਾਨੂੰ ਪਿੱਛੇ ਨਹੀਂ ਛੱਡ ਸਕਦੇ। ਸਾਡੇ ਕੋਲ ਪੈਸੇ ਹੈ ਨਹੀਂ, ਠੀਕ ਹੈ, ਸਾਡੇ ਕੋਲੇ ਮਸਲ ਪਾਵਰ ਹੈ ਨਹੀਂ, ਗੁੰਡਾਗਰਦੀ ਅਸੀਂ ਕਰਦੇ ਨਹੀਂ, ਨਫ਼ਰਤ ਦੀ ਰਾਜਨੀਤੀ ਅਸੀਂ ਕਰਦੇ ਨਹੀਂ, ਪਰ ਮਿਹਨਤ ਦੇ ਵਿੱਚ ਇਹ ਸਾਨੂੰ ਹਰਾ ਨਹੀਂ ਸਕਦੇ। ਮੈਂ ਰਾਤ ਦੇ ਨੌ ਵੱਜ ਕੇ ਸਤਵੰਜਾ ਮਿੰਟ ਤੇ ਸਪੀਕਰ ਬੰਦ ਕਰਦਾ। ਉਹ ਤਾਂ ਗੱਲ ਕਰ, ਇਲੈਕਸ਼ਨ ਕਮਿਸ਼ਨ ਨੇ ਦਸ ਵਜੇ ਤੱਕ ਕਿਹਾ ਹੋਇਆ, ਜੇ ਇੱਕ ਵਜੇ ਕਰਦੇ ਮੈਂ ਬਾਰਾਂ ਪਚਵੰਜਾ ਤੇ ਕਰਿਆ ਕਰੂੰਗਾ ਬੰਦ। ਸੋ ਅਸੀਂ ਉਹ ਲੋਕ ਹਾਂ, ਅਸੀਂ ਪੋਹ ਮਾਘ ਦੀਆਂ ਪੋਹ ਮਾਘ ਦੀਆਂ ਰਾਤਾਂ ਕਣਕਾਂ ਨੂੰ ਪਾਣੀ ਲਾ ਕੇ ਕੱਟੀਆਂ ਹੋਈਆਂ ਨੇ। ਅਸੀਂ ਪੰਤਾਲੀ ਤੋਂ ਪੰਜਾਹ ਡਿਗਰੀ 'ਚ ਕੰਮ ਕੀਤਾ ਹੋਇਆ ਖੇਤਾਂ 'ਚ। ਸਾਨੂੰ ਨਹੀਂ ਗਰਮੀ, ਸਾਨੂੰ ਨਹੀਂ ਸਰਦੀ ਡਰਾ ਸਕਦੀ। ਹਾਂ, ਜਦੋਂ ਮਿਸ਼ਨ ਇਹ ਹੋਵੇ ਕਿ ਲੋਕ ਇੰਨਾ ਪਿਆਰ ਕਰਦੇ ਹੋਣ ਮੂਹਰੋਂ, ਫਿਰ ਥਕਾਵਟ ਜਮੇ ਹੀ ਨਹੀਂ ਹੁੰਦੀ। ਫੁੱਲਾਂ ਨਾਲ ਗੱਡੀ ਭਰ ਦਿੰਦੇ ਆ ਲੋਕ। ਮੈਨੂੰ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਪੈਟਰੋਲ ਪੰਪ ਤੇ ਗੱਡੀ ਰੋਕ ਕੇ ਫੁੱਲ ਲਾ ਕੇ ਆਪਦੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਆਹ ਪਿਆਰ ਕਿੱਥੇ ਮਿਲਦਾ ਜੀ? ਤੁਸੀਂ ਦੇਖ ਲਿਓ ਦੂਜੇ ਦੂਜਿਆਂ ਦਾ ਹਾਲ, ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ, ਕਿਸੇ ਨੂੰ ਮੀਟਿੰਗ ਨਹੀਂ ਕਰਨ ਦਿੰਦੇ। ਕਿਉਂ? ਉਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਸੀ। ਉਹਨਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਕਦੇ ਸੱਚੇ ਦਿਲੋਂ ਸਾਥ ਦਿੱਤਾ ਹੀ ਨਹੀਂ ਲੋਕਾਂ ਦਾ। ਲੋਕ ਬਥੇਰਾ ਉਹਨਾਂ ਦੇ ਹੱਕ 'ਚ ਭੁਗਤੇ, ਪਰ ਉਹ ਕਦੇ ਵੀ ਲੋਕਾਂ ਦੇ ਹੱਕ 'ਚ ਨਹੀਂ ਭੁਗਤੇ। ਇਸੇ ਕਰਕੇ ਉਹ ਇਸ ਵਕਤ
ਆਹ ਹਾਲਾਤਾਂ ਦਾ ਸਾਹਮਣਾ ਕਰ ਰਹੇ ਨੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ,
ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ
ਭਏ ਉਦਾਸ। ਇਹ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹ ਅੱਗੇ ਆਉਣਗੀਆਂ, ਇਹ ਅੱਗੇ ਆਉਣਗੀਆਂ।
ਸੋ ਇਹ ਆਪਾਂ ਸੱਚੇ ਆ, ਇਸ ਕਰਕੇ ਲੋਕ ਆਪਣੇ ਨਾਲ ਨੇ ਕਿ ਯਾਰ ਇਹ ਬੰਦੇ ਚੰਗੇ ਨੇ, ਇਹ ਬੰਦੇ ਆਪਣੇ ਵਰਗੇ ਨੇ, ਹਾਂ ਯਾਰ ਲੱਗੇ ਤਾਂ ਹੋਏ ਨੇ, ਕਰੀ ਜਾਂਦੇ ਆ ਦਿਲੋਂ, ਇਹ ਪੰਜਾਬ ਵਾਸਤੇ ਸੋਚਦੇ ਆ, ਇਹ ਕੋਈ ਇਹਨਾਂ ਦੇ ਕੋਈ ਘਪਲਾ ਨਹੀਂ ਨਿਕਲਿਆ ਦੋ ਸਾਲਾਂ 'ਚ।
ਨਹੀਂ, ਦੋ ਸਾਲਾਂ 'ਚ ਤਾਂ ਮਾਂ ਦੇ ਪੁੱਤ ਨੇਰੀਆਂ ਲਿਆਂਦੇ ਸੀ, ਇਹ ਦੋ ਸਾਲਾਂ 'ਚ ਤਾਂ ਪਹਾੜਾਂ ਦੇ ਪਹਾੜ ਖਰੀਦ ਲੈਂਦੇ ਸੀ, ਤੇ ਹੁਣ
ਅਸੀਂ ਪਹਾੜ ਤਾਂ ਨਹੀਂ ਖਰੀਦਦੇ, ਅਸੀਂ ਪੰਜਾਬ ਵਾਸਤੇ ਥਰਮਲ ਪਲਾਂਟ ਖਰੀਦਦੇ ਹਾਂ ਪੰਜਾਬ ਦੇ ਵਾਸਤੇ।
ਮੇਰਾ ਕੋਈ ਬੱਸਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਨਹੀਂ, ਮੇਰਾ ਕਿਸੇ ਢਾਬਿਆਂ 'ਚ ਹਿੱਸਾ ਨਹੀਂ। ਹਾਂ, ਮੇਰਾ ਹਿੱਸਾ ਹੈ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਮੇਰਾ ਜ਼ਰੂਰ ਹਿੱਸਾ ਹੈ, ਉਹ ਮੈਂ ਰੱਖੂੰਗਾ, ਉਹ ਮੈਂ ਰੱਖੂੰਗਾ।
ਜਿੱਥੇ ਵੀ ਕੋਈ ਸੰਕਟ ਆਊਗਾ, ਦੁੱਖ ਆਊਗਾ, ਮੈਂ ਜਾਊਂਗਾ। ਜਦੋਂ ਖੁਸ਼ੀ ਆਊਗੀ ਮੈਂ ਜਾਊਂਗਾ। ਕਿਉਂਕਿ
ਨੈਲਸਨ ਮੰਡੇਲਾ ਨੂੰ ਕਿਸੇ ਨੇ ਪੁੱਛਿਆ ਲੀਡਰ ਕਿਵੇਂ ਬਣਦੇ ਹੁੰਦੇ ਨੇ, ਤਾਂ ਨੈਲਸਨ ਮੰਡੇਲਾ ਨੇ ਕਿਹਾ, ਕਹਿੰਦਾ ਜਦੋਂ ਕੌਮ ਨੇ ਖੁਸ਼ੀ ਮਨਾਉਣੀ ਹੋਵੇ, ਕੋਈ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ, ਆਪ ਪਿੱਛੇ ਹੋ ਜਾਓ, ਲੋਕਾਂ ਨੂੰ ਖੁਸ਼ੀ ਮਨਾ ਲੈਣ ਦਿਓ, ਤੇ ਜੇ ਕੌਮ ਤੇ ਸੰਕਟ ਆ ਜੇ, ਆਪ ਅੱਗੇ ਹੋਵੋ, ਲੋਕਾਂ ਨੂੰ ਕਹੋ ਆਓ ਆਪਾਂ ਇਕੱਠੇ ਹੋ ਕੇ ਸੰਕਟ ਦਾ ਸਾਹਮਣਾ ਕਰੀਏ। ਇਹ ਇਹ ਲੀਡਰੀ ਦੇ ਗੁਣ ਨੇ। ਇਹ ਤੋਂ ਪਹਿਲਾਂ ਵਾਲਿਆਂ ਨੇ ਉਲਟਾ ਕਰਦੇ ਰਹੇ ਨੇ, ਖੁਸ਼ੀਆਂ ਜਦੋਂ ਹੁੰਦੀਆਂ ਸੀ ਤਾਂ ਆਪ ਮਨਾਉਂਦੇ ਰਹੇ ਨੇ, ਤੇ ਜਦੋਂ ਸੰਕਟ ਹੁੰਦਾ ਸੀ ਤਾਂ ਵੱਡੇ ਵੱਡੇ ਬੈਨਰ ਲਾ ਸੀ, ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ। ਅੱਛਾ, ਕੁਰਬਾਨੀਆਂ ਦੇਣ ਨੂੰ ਅਸੀਂ, ਕੁਰਬਾਨੀਆਂ ਦੇਣ ਨੂੰ ਲੋਕ, ਵਾਹ ਮਾਂ ਦੇ ਪੁੱਤੋ, ਨਜ਼ਾਰੇ ਲੈਣ ਨੂੰ ਤੁਸੀਂ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ ਹੈਂ। ਇਹ ਇਹਨਾਂ ਨੇ ਹੁਣ ਤੱਕ ਕੀਤਾ ਆਪਣੇ ਨਾਲ। ਸੋ ਬਦਲੂਗਾ, ਮੌਸਮ ਬਦਲ ਗਿਆ। ਜੋ ਮੈਨੂੰ ਗੁਜਰਾਤ 'ਚ ਮੈਂ ਦੇਖਿਆ ਕੱਲ ਜਾ ਕੇ, ਗੁਜਰਾਤ ਦੇ ਵਿੱਚ ਝਾੜੂ ਚੱਲ ਰਿਹਾ ਜ਼ਬਰਦਸਤ ਤਰੀਕੇ ਨਾਲ। ਬਰੂਚ ਕੱਲ ਮੈਂ ਗਿਆ ਸੀ, ਇੰਨਾ ਇਕੱਠ ਮੈਂ ਕਦੇ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਕੱਲ ਮੈਂ ਬਰੂਚ ਦੇਖਿਆ। ਚੇਤਰ ਭਾਈ ਬਸਾਵਾ ਆਪਣਾ ਉਮੀਦਵਾਰ ਆ ਉੱਥੋਂ, ਭਾਵਨਗਰ ਤੋਂ ਉਮੇਸ਼ ਜੀ ਉਮੀਦਵਾਰ ਨੇ, ਕੁਰੂਕਸ਼ੇਤਰ ਤੋਂ ਸੁਸ਼ੀਲ ਗੁਪਤਾ ਜੀ ਲੜ ਰਹੇ ਨੇ, ਦਿੱਲੀ ਚਾਰ ਲੜ ਰਹੇ ਆ। ਜਿੱਥੇ ਡਿਊਟੀ ਲੱਗੂਗੀ
ਜਾਵਾਂਗੇ, ਸਾਰਾ ਪਰਿਵਾਰ ਜਾਵਾਂਗੇ, ਕਿਉਂਕਿ ਪੰਜਾਬ ਸਾਡਾ ਪਰਿਵਾਰ ਹੈ। ਪੰਜਾਬ ਵਾਸਤੇ ਜਿੱਥੇ ਕਹੋਗੇ ਜਾਵਾਂਗੇ, ਬਸ ਤੁਸੀਂ ਸਾਥ ਦਿਓ। ਹੁਣ ਤੁਹਾਡੀ ਛੋਟੇ ਮੋਟੇ ਤੁਹਾਡੇ ਵੀ ਝਗੜੇ ਹੋਣਗੇ, ਸ਼ਿਕਵੇ ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਲੋਕਤੰਤਰ 'ਚ ਹੋ ਜਾਂਦੇ ਨੇ, ਉਹ ਬਾਅਦ 'ਚ ਹੱਲ ਕਰ ਦੂੰਗਾ। ਕੱਲੇ ਕੱਲੇ ਦੇ ਸ਼ਿਕਵੇ ਸੁਣੂਗਾ, ਕੱਲੇ ਕੱਲੇ ਦੇ ਮਸਲੇ ਹੱਲ ਕਰ ਦੂੰਗਾ। ਸੰਗਠਨ 'ਚ ਵੀ ਜ਼ਿੰਮੇਵਾਰੀ ਮਿਲੂਗੀ, ਸਰਕਾਰਾਂ 'ਚ ਵੀ ਜ਼ਿੰਮੇਵਾਰੀ ਮਿਲੂਗੀ। ਇੱਕ ਗੱਲ ਯਾਦ ਰੱਖ ਲਿਓ, ਸਰਕਾਰਾਂ ਕੋਲੇ ਬੰਦੇ ਮੁੱਕ ਜਾਂਦੇ ਆ, ਅਹੁਦੇ ਨਹੀਂ ਮੁੱਕਦੇ। ਆਪਾਂ ਅਹੁਦੇ ਦੇਣੇ ਆ, ਦੇਣੇ ਆ ਤੁਹਾਨੂੰ।
ਬਸ ਇਹ ਸੋਚ ਕੇ ਲੜਨਾ ਹੈ ਕਿ ਮੈਂ ਕੇਜਰੀਵਾਲ ਹਾਂ।
ਠੀਕ ਹੈ, ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਕਰਤਾ, ਅੰਦਰ ਕਰਕੇ ਉਹ ਪ੍ਰਚਾਰ ਰੋਕ ਲੈਣਗੇ? ਪ੍ਰਚਾਰ ਰੋਕ ਲੈਣਗੇ?
ਸਾਡਾ ਪ੍ਰਚਾਰ ਨਹੀਂ ਰੋਕ ਸਕਦੇ ਉਹ। ਆ ਆਪਾਂ ਅੱਜ ਇਕੱਠੇ ਹੋਏ ਆ, ਤੁਸੀਂ ਦੇਖ ਲਿਓ, ਸ਼ਰਤ ਲਾ ਲਿਓ, ਦੋ ਤਿੰਨ ਦਿਨਾਂ ਨੂੰ, ਦੋ ਤਿੰਨ ਦਿਨਾਂ ਨੂੰ ਤਾਂ ਨਹੀਂ ਖੈਰ, ਕਿਉਂਕਿ ਇਹਨਾਂ ਨੂੰ ਹਜੇ ਬੰਦੇ ਨਹੀਂ ਲੱਭ ਰਹੇ। ਇੱਕ ਕੋਲੇ ਛੇ ਨੇ, ਇੱਕ ਕੋਲੇ ਸੱਤ ਨੇ, ਹਜੇ ਤੇਰਾਂ ਤੇਰਾਂ ਹੋਏ ਹੀ ਨਹੀਂ ਇਹਨਾਂ ਦੇ। ਤਾਂ ਜਦੋਂ ਵੀ ਤੇਰਾਂ ਹੋ ਗਏ, ਇਹ ਵੀ ਇਹੋ ਜਿਹਾ ਪ੍ਰੋਗਰਾਮ ਕਰਨਗੇ, ਦੇਖਿਓ। ਇਹ ਆਪਣੇ ਮਗਰ ਮਗਰ ਚੱਲਦੇ ਆ।
ਦੇਖੋ, ਪਹਿਲਾਂ ਮੈਨੀਫੈਸਟੋ ਕਹਿੰਦੇ ਹੁੰਦੇ ਸੀ ਬੀਜੇਪੀ ਵਾਲੇ, ਪਹਿਲਾਂ ਘੋਸ਼ਣਾ ਪੱਤਰ ਕਹਿੰਦੇ ਹੁੰਦੇ ਸੀ, ਸੰਕਲਪ ਪੱਤਰ ਕਹਿੰਦੇ ਹੁੰਦੇ ਸੀ। ਲਾਗੇ ਨਾ ਕਹਿਣ ਗਰੰਟੀਆਂ ਹੁਣ,
ਕਿਉਂਕਿ ਕੇਜਰੀਵਾਲ ਨੇ ਗਰੰਟੀਆਂ ਦਿੱਤੀਆਂ ਸੀ। ਕਹਿੰਦੇ ਯਾਰ ਗਰੰਟੀਆਂ ਕਿਹਾ ਕਰੀਏ।
ਜਦੋਂ ਬੀਜੇਪੀ ਵਾਸਤੇ ਵੱਜਣ ਲੱਗ ਗਈਆਂ ਖਤਰੇ ਦੀਆਂ ਘੰਟੀਆਂ, ਉਦੋਂ ਯਾਦ ਆ ਗਈਆਂ
ਕੇਜਰੀਵਾਲ ਦੀਆਂ ਗਰੰਟੀਆਂ। ਉਹ ਇਹਨਾਂ ਦੀਆਂ ਗਰੰਟੀਆਂ ਤੇ ਨਾ ਜਾਇਓ। ਪਹਿਲਾਂ ਪੰਦਰਾਂ ਲੱਖ ਵਾਲੀ ਗਰੰਟੀ ਪੂਰੀ ਹੋ ਗਈ। ਕੱਲ ਮੈਂ ਗੁਜਰਾਤ ਜਾ ਕੇ ਪੁੱਛਿਆ, ਮੈਂ ਗੁਜਰਾਤ ਵਾਲਿਆਂ ਨੂੰ ਤਾਂ ਆ ਗਿਆ ਹੋਣਾ ਪੰਦਰਾਂ ਪੰਦਰਾਂ ਲੱਖ। ਕਹਿੰਦੇ ਨਾ ਜੀ, ਇੱਥੇ ਵੀ ਨਹੀਂ ਆਇਆ। ਮੈਂ ਕਿਹਾ ਸਾਡੇ ਵੀ ਨਹੀਂ ਆਇਆ।
ਇਹ ਇਹ ਜੁਮਲੇ ਸੁਣਾਉਂਦੇ ਆ, ਜੁਮਲੇ।
ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ कि पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है, हर बात ही जुमला निकली, अब तो ये भी शक है, क्या चाय बनानी आती है? ਮੈਨੂੰ ਤਾਂ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ।
ਉਹ ਵੀ ਜੁਮਲਾ ਹੀ ਲੱਗਦਾ ਹੈ। ਸੋ ਵੀਰੋ, ਇਹਨਾਂ ਤੋਂ ਨਾ ਇਹ ਲੋਲੀਪੌਪ ਦੇਣਗੇ ਹੁਣ। ਇਹ ਗੱਲ ਦੱਸਿਓ
ਪਿੰਡਾਂ 'ਚ ਜਾ ਕੇ ਹੁਣ ਤੁਸੀਂ ਕਰਤਾ ਨਾ ਸਿਲੰਡਰ ਸੌ ਰੁਪਏ ਸਸਤਾ, ਇਹਨੂੰ ਪੁੱਛੋ ਹਜ਼ਾਰ ਰੁਪਏ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ? ਗਿਆਰਾਂ ਸੌ ਰੁਪਏ ਮਹਿੰਗਾ ਕਰਕੇ ਸੌ ਰੁਪਏ ਸਸਤਾ ਕਰਤਾ। ਲੋਕ ਕਹਿੰਦੇ ਆਹ ਵੀ ਕਮਾਲ ਕਰਤੀ।
ਇਹ ਉਹ ਗੱਲ ਹੋ ਗਈ, ਕਿਸੇ ਕਿਸੇ ਘਰੇ ਕੁੜੀ ਦਾ ਵਿਆਹ ਸੀ, ਚੰਗਾ ਜ਼ਿਮੀਂਦਾਰਾਂ ਦਾ ਵਧੀਆ ਖਾਂਦਾ ਪੀਂਦਾ ਘਰ ਸੀ। ਕਹਿੰਦੇ ਵੀ ਲਾਡਲੀ ਕੁੜੀ ਹੈ, ਵੀ ਚਾਵਾਂ ਨਾਲ ਵਿਆਹਾਂਗੇ, ਚੰਗਾ ਵਧੀਆ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ, ਵੱਡੇ ਵੱਡੇ ਸੋਫੇ ਸੈੱਟ, ਵੱਡੇ ਵੱਡੇ ਟੀਵੀ ਸੈੱਟ, ਬੜੀਆਂ ਅਲਮਾਰੀਆਂ ਉਹਨੂੰ ਦੇਣ ਵਾਸਤੇ ਖਰੀਦ ਲੀਆਂ।
ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਹੈ। ਉਹ ਟਰੱਕ ਲੈ ਕੇ ਆ ਗਏ, ਕੱਲ ਨੂੰ ਬਰਾਤ ਆਉਣੀ ਸੀ ਅਜੇ। ਉਹ ਟਰੱਕ ਲੈ ਕੇ ਆ ਗਏ ਡਾਕੂ। ਉਹ ਆ ਕੇ ਕੁੜੀ ਵਾਲਿਆਂ ਦਾ ਸਾਰਾ ਪਰਿਵਾਰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ। ਸਾਰਾ ਸਮਾਨ ਲੱਦ ਲਿਆ ਟਰੱਕ 'ਚ, ਵਿੱਚੇ ਗਹਿਣੇ, ਵਿੱਚੇ ਟੀਵੀ, ਵਿੱਚੇ ਬੈੱਡ, ਸੋਫੇ ਸੈੱਟ।
ਕਮਰੇ 'ਚ ਹੈ, ਖੋਲੋ। ਕਹਿੰਦਾ ਖੋਲੇ, ਅੰਦਰ ਗਿਆ ਡਾਕੂਆਂ ਦਾ ਸਰਦਾਰ, ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕੁੜੀ ਖੜੀ ਹੋਈ ਡਰ, ਸੌ ਰੁਪਈਆ ਦੇ ਅੱਧ, ਤੇਰੀ ਸ਼ਾਦੀ ਮੰਗਲਮਈ ਹੋਵੇ, ਬੁੱਢ ਸੁਹਾਗਣ ਹੋਵੇ। ਲਓ ਜੀ, ਉਹ ਤੋਂ ਬਾਅਦ ਲੁੱਟ ਕੇ ਚਲੇ ਗਏ। ਅਗਲੇ ਦਿਨ ਪੁਲਿਸ ਆਈ, ਪਰਿਵਾਰ ਦਾ ਕੋਈ ਵੀ ਮੈਂਬਰ ਪੁਲਿਸ ਕੋਲੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਹੀਂ ਸੀ ਹੋਇਆ। ਉਹ ਕਹਿੰਦੇ ਜੀ ਬੰਦੇ ਭਾਵੇਂ ਲੁੱਟ ਕੇ ਲੈ ਗਏ ਸਾਰਾ ਕੁਝ, ਪਰ
ਬੰਦੇ ਚੰਗੇ ਸੀ, ਸੌ ਰੁਪਏ ਸ਼ਗਨ ਦੇ ਗਏ। ਸੋ ਇਸ ਗੱਲ 'ਚ ਨਾ ਆ ਜਿਓ ਹੁਣ ਵੀ ਪੌਣੇ ਪੰਜ ਸਾਲ ਤਾਂ ਲੁੱਟ ਲਿਆ ਦੇਸ਼ ਨੂੰ, ਪਰ ਬੰਦਾ ਚੰਗਾ, ਸੌ ਰੁਪਏ ਸਸਤਾ ਕਰਤਾ ਸਿਲੰਡਰ। ਉਹ ਇਸ ਚੱਕਰ 'ਚ ਨਾ ਪੈ ਜਿਓ। ਆਮ ਆਦਮੀ ਪਾਰਟੀ ਹੈ ਜਿਹੜੀ ਤੁਹਾਨੂੰ ਪਰ ਮੰਥ ਬਚਾਉਂਦੀ ਹੈ। ਤੁਸੀਂ ਹਿਸਾਬ ਲਾ ਲਓ, ਬਿਜਲੀ ਦਾ ਬਿੱਲ ਪੰਜ ਤੋਂ ਸੱਤ ਹਜ਼ਾਰ ਘੱਟੋ ਘੱਟ ਲਾ ਲਓ, ਪੰਜ ਤੋਂ ਸੱਤ ਹਜ਼ਾਰ। ਇਹਦਾ ਮਤਲਬ ਸਾਲ ਦਾ, ਸਾਲ ਦੋ ਮਹੀਨੇ ਬਾਅਦ ਬਿੱਲ ਆਉਂਦਾ ਹੈ, ਸਾਲ ਦਾ ਪੰਦਰਾਂ ਪੰਦਰਾਂ ਤੋਂ ਵੀਹ ਹਜ਼ਾਰ ਬਚ ਗਿਆ। ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਦਵਾਈ ਦਾ ਖਰਚਾ ਘੱਟੋ ਘੱਟ ਵੀਹ ਤੋਂ ਪੱਚੀ ਹਜ਼ਾਰ ਬਚ ਗਿਆ। ਸਕੂਲਾਂ ਦੇ ਵਿੱਚ ਫੀਸ ਮਾਫ ਹੋਊਗੀ ਤੇ ਪੜ੍ਹਾਈ ਪ੍ਰਾਈਵੇਟ ਸਕੂਲ ਵਰਗੀ ਹੋਊਗੀ, ਉਹਨਾਂ ਦੀ ਫੀਸ ਲਾ ਲਓ ਪੰਦਰਾਂ ਤੋਂ ਵੀਹ ਹਜ਼ਾਰ ਉਹ ਬਚ ਗਿਆ। ਤੁਸੀਂ ਲਾਓ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦਾ ਮਤਲਬ ਹੈ ਲੱਖ ਰੁਪਈਆ ਤਾਂ ਤੁਹਾਡਾ ਉਹੀ ਬਚ ਜਾਂਦਾ ਹੈ, ਐਵੇਂ ਹੀ ਬਚ ਜਾਂਦਾ ਜਿਹੜਾ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਉਹ ਕਿਤੇ ਹੋਰ ਉਹਦੇ ਨਾਲ ਕਬੀਲਦਾਰੀ ਕਿਤੇ ਹੋਰ ਹੀ ਹੋਰ ਚਲੀ ਜਾਂਦੀ ਹੈ। ਸੋ ਇਸ ਕਰਕੇ ਇਹ ਤੁਹਾਨੂੰ ਪੈਸੇ ਦੇਣ ਆਉਣਗੇ, ਇਹਨਾਂ ਕੋਲੇ ਪੈਸੇ ਬਹੁਤ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਖਰੀਦ ਲਾਂਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ।
ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਤੇ ਪੈਸੇ ਫੜ ਕੇ ਐਂ ਕਹਿ ਦਿਓ ਵੀ ਹਾਂ। ਤੇ ਵੋਟਾਂ ਵਾਲੇ ਦਿਨ ਇੱਕ ਜੂਨ ਨੂੰ ਜਾ ਕੇ ਸਕੂਲ 'ਚ ਪੋਲਿੰਗ ਬੂਥ 'ਚ ਮਸ਼ੀਨ 'ਚ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਸਕਦੇ ਨੇ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਹੈ ਜੀ, ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ, ਸਮਝ ਗਏ ਸਾਰੇ, ਸਮਝ ਗਏ। ਸੋ ਕਰੋ ਇਹਨਾਂ ਨਾਲ, ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਇਹਨਾਂ ਨੇ ਆਪਣੇ ਨਾਲ ਕੀਤੀਆਂ ਨੇ, ਇਹਨਾਂ ਨਾਲ ਵੀ ਕਰੋ। ਅਸੀਂ ਰਜਿਸਟਰੀਆਂ ਕਰਾਈਆਂ ਇਹਨਾਂ ਨੂੰ ਵੋਟਾਂ ਦੀਆਂ, ਇਹ ਗੱਲ ਗੱਲ ਤੇ ਮੁੱਕਰ ਜਾਂਦੇ ਨੇ। ਕੀ ਗੱਲ, ਅਸੀਂ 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 ਨਹੀਂ ਆਪਣੀ ਮਰਜ਼ੀ ਨਾਲ ਵੋਟ ਪਾ ਸਕਦੇ? ਸੋ ਰਿਕਾਰਡ ਕਾਇਮ ਕਰੋ ਤੇਰਾਂ ਜ਼ੀਰੋ ਦਾ ਪੰਜਾਬ ਚੋਂ। ਪੰਜਾਬ ਬਣੂਗਾ ਹੀਰੋ ਐਸ ਵਾਰ, ਪੰਜਾਬ ਬਣੂਗਾ ਹੀਰੋ ਐਸ ਵਾਰ।
ਤੇਰਾਂ ਜ਼ੀਰੋ ਹੋਊਗਾ। ਦਸ ਸਾਡੇ ਰਾਜ ਸਭਾ 'ਚ ਹੈਗੇ ਨੇ, ਤੇਈ ਕੁਰੂਕਸ਼ੇਤਰ ਵਾਲਾ, ਚੌਵੀ, ਚਾਰ ਦਿੱਲੀ ਤੋਂ ਆ ਰਹੇ ਨੇ, ਅਠਾਈ। ਜਦੋਂ ਅਠਾਈ ਤੀਹ ਹੋ ਗਏ ਨਾ ਉੱਥੇ ਆਮ ਆਦਮੀ ਆਮ ਆਦਮੀ ਜਦੋਂ ਅਠਾਈ ਤੀਹ ਹੋ ਗਏ, ਬਹੁਤ ਵੱਡੀ ਰਾਜਨੀਤਿਕ ਸ਼ਕਤੀ ਬਣ ਕੇ ਉੱਭਰਾਂਗੇ। ਇੱਕ ਰੁਪਈਆ ਵੀ ਫਿਰ ਪੰਜਾਬ ਦਾ ਰੋਕ ਕੇ ਦਿਖਾਉਣ, ਜਿਹੜਾ ਹੁਣ ਇਹ ਰੋਕੀ ਫਿਰਦੇ ਆ, ਗੱਲ ਗੱਲ ਤੇ ਤੰਗ ਕਰਦੇ ਆ।
ਸੋ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ, ਮੈਂ ਆਉਂਗਾ, ਪਰ ਹਾਂ ਹੋ ਸਕਦਾ ਕਿਸੇ ਪਿੰਡ ਮੈਥੋਂ ਨਾ ਆਇਆ ਜਾਵੇ।
ਉਹ ਪਿੰਡ ਵਾਲੇ ਇਹ ਨਾ ਕਹਿਣ ਕਿ ਯਾਰ ਇਹ ਭਗਵੰਤ ਮਾਨ ਆਂਦਾ ਵੋਟ ਪਾਉਂਦੇ,
ਪੰਜ ਸੌ ਵੋਟਾਂ ਹੋਰ ਪੈ ਜਾਂਦੀਆਂ ਜੇ ਭਗਵੰਤ ਮਾਨ ਆ ਜਾਂਦਾ। ਮੇਰੀ ਨਾ ਉਡੀਕ ਕਰਿਓ, ਮੈਥੋਂ ਹਰੇਕ ਥਾਂ ਮੈਂ ਜਾਇਆ ਨਹੀਂ ਜਾਣਾ। ਪੰਜਾਬ ਵਾਸਤੇ ਵੋਟਾਂ ਪਾਇਓ, ਆਪਦੇ ਜਵਾਕਾਂ ਵਾਸਤੇ ਵੋਟਾਂ ਪਾਇਓ, ਆਪਣੇ ਘਰ ਵਾਸਤੇ ਵੋਟਾਂ ਪਾਇਓ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕਿਸਮਤ ਵਾਸਤੇ ਵੋਟਾਂ ਪਾਇਓ। ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਆ ਜਾਊਂਗਾ, ਧੰਨਵਾਦ ਕਰਨ ਆ ਜਾਊਂਗਾ।
ਮੈਂ ਤੁਰੇ ਹੀ ਫਿਰਦਾ ਰਹਿੰਦਾ, ਮੈਂ ਕਿਹੜਾ ਕੋਈ ਹੋਰ ਕੰਮ ਕਰਦਾ, ਮੈਂ ਤਾਂ ਇਸੇ ਕੰਮ ਤੇ ਹੀ ਹਾਂ। ਠੀਕ ਹੈ ਜੀ। ਇਸ ਕਰਕੇ ਤੁਹਾਨੂੰ ਕਹਿਣਾ, ਆਪਦੇ ਆਪਦੇ ਨਾਰੇ ਬਣਾਉਂਦੇ ਆ, ਵਧੀਆ ਗੱਲ ਹੈ, ਪੜ੍ਹਾ ਨਿਕਲਣੀ ਚਾਹੀਦੀ ਹੈ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ,
ਮੀਡੀਆ ਦਾ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਸਾਡਾ ਬਹੁਤ ਸ਼ਾਰਟ ਨੋਟਿਸ ਤੇ ਪ੍ਰੋਗਰਾਮ ਬਣਿਆ। ਮੈਂ ਰਾਤ ਹੀ ਆਇਆ ਗੁਜਰਾਤ ਤੋਂ, ਮੈਂ ਆ ਕੇ ਇੱਥੇ ਕੱਲ੍ਹ ਨੂੰ ਫਿਰ ਦੋ ਤਿੰਨ ਹਲਕਿਆਂ 'ਚ ਜਾਊਂਗਾ। ਆਉਣ ਵਾਲੇ ਦਿਨਾਂ 'ਚ ਤੁਹਾਡਾ ਪਤਾ ਲੱਗਦਾ ਰਹੂਗਾ।
ਦੇਖੋ ਇਹ ਜਿਹੜੇ ਕਹਿੰਦੇ ਨੇ ਨਾ, ਇਹ ਜਿਹੜੇ ਬੀਜੇਪੀ ਵਾਲੇ ਖਾਸ ਤੌਰ ਤੇ ਜਾਂ ਕਾਂਗਰਸ ਵਾਲੇ, ਇਹਨਾਂ ਨੂੰ ਲੋਕ ਵੜਨ ਨਹੀਂ ਦਿੰਦੇ ਪਿੰਡਾਂ 'ਚ, ਕਹਿੰਦੇ ਆਮ ਆਦਮੀ ਪਾਰਟੀ ਕਰਾਉਂਦੀ ਹੈ। ਬਈ ਸਾਡਾ ਸਾਡਾ ਕੀ ਕਸੂਰ ਹੈ ਇਹ 'ਚ? ਉਹ ਭਾਈ ਬੀਜੇਪੀ ਵਾਲਿਓ, ਤੁਸੀਂ ਦਿੱਲੀ ਦੇ ਮਾਲਕ ਸੀ, ਤੁਸੀਂ ਉਹਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ। ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਮਾਲਕ ਨੇ, ਉਹ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹ 'ਚ ਕਿਹੜੀ ਗੱਲ ਹੈ? ਇਹ ਤਾਂ ਸਿੱਧਾ ਜਿਹਾ ਹਿਸਾਬ ਕਿਤਾਬ ਹੈ। ਉਦੋਂ ਬਥੇਰਾ ਮੈਂ ਦੋ ਦੋ ਵਜੇ ਤੱਕ ਰਾਤ ਨੂੰ ਬੈਠਾ, ਓਏ ਨਿਬੇੜ ਲੋ, ਨਿਬੇੜ ਲੋ, ਨਾ ਜੀ ਅੜੀ ਰਹੇ, ਅੜੀ ਰਹੇ। ਇੱਥੇ ਤਾਰਾਂ ਲਾਤੀਆਂ, ਖਨੌਰੀ ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ, ਇੱਥੇ ਗੋਲੀਆਂ ਚਲਾਤੀਆਂ ਇੱਥੇ ਆਪਣਾ ਸ਼ੰਭੂ, ਤੇ ਫਿਰ ਹੁਣ ਭੁਗਤੋ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਕਿਸਾਨ ਦਿੱਲੀ ਕਿਉਂ ਆਤੇ ਹੈ? ਮੈਂ ਕਿਹਾ ਮੋਦੀ ਦਿੱਲੀ ਕਿਉਂ ਆਇਆ ਗੁਜਰਾਤ ਚੋਂ? ਕਹਿੰਦੇ ਉਹ ਤਾਂ ਜੀਤ ਕੇ ਆਇਆ। ਮੈਂ ਜੀਤ ਕੇ ਆਇਆ तो दिल्ली से देश चलता है, तो देश दिल्ली आएगा। मैं लाहौर भेजूं उनको? लाहौर जाना आसान है, उधर उधर तारें कम है, इधर तारें ज्यादा। ਕਮਾਲ ਹੈ ਯਾਰ, ਤੁਸੀਂ ਐਦਾਂ ਕਰ ਦੋਗੇ? ਸਾਡੇ ਪੁਰਖਿਆਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਅਸ਼ਫਾਕ ਉੱਲਾ, ਉਹਨਾਂ ਦੀਆਂ ਕੁਰਬਾਨੀਆਂ ਨਾਲ ਦੇਸ਼ ਮਿਲਿਆ ਤੇ ਤੁਸੀਂ ਦੇਸ਼ ਦੇ ਮਾਲਕ ਬਣ ਕੇ ਬਹਿ ਗਏ। ਅੱਜ ਜਦੋਂ ਅੱਜ ਜਦੋਂ ਵੰਡ ਹੋਈ ਹੈ ਸੰਤਾਲੀ ਵੇਲੇ, ਦਸ ਲੱਖ ਬੰਦਾ ਕਿਹਦਾ ਮਰਿਆ? ਆਪਣੇ ਮਾਮੇ, ਨਾਨੇ, ਚਾਚੇ, ਤਾਏ ਮਰੇ ਨੇ। ਅਸੀਂ ਦੇਸ਼ ਲੈ ਕੇ ਦਿੱਤਾ ਤੇ ਸਾਨੂੰ ਤੁਸੀਂ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾਣ ਦਿੰਦੇ। ਸਾਡੇ ਤੁਸੀਂ ਪੈਸੇ ਰੋਕੀ ਬੈਠੇ ਹੋ, ਸਾਡੀਆਂ ਤੁਸੀਂ ਝਾਕੀਆਂ ਛੱਬੀ ਜਨਵਰੀ ਚੋਂ ਕੱਢ ਦਿੰਦੇ ਹੋ, ਪੰਜਾਬ ਨਹੀਂ ਆਏਗਾ ਇਸ ਝਾਕੀ ਮੇ। ਮੈਂ ਤੁਸੀਂ ਕੌਣ ਹੋ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਝਾਕੀਆਂ ਮੈਂ ਕਿਹਾ ਪਿੰਡਾਂ 'ਚ ਦਿਖਾਊਂ, ਉਹ ਫਿਰਦੀਆਂ ਨੇ ਪਿੰਡਾਂ 'ਚ।
ਸੋ ਪਿੰਡਾਂ 'ਚ ਫਿਰਦੀਆਂ ਨੇ ਝਾਕੀਆਂ ਹੁਣ।
ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬੀਆਂ, ਜਿਹੜੀ ਗੱਲ ਜੱਚ ਗਈ ਸੋ ਇਸ ਵਾਰ ਦੋਨੇ ਹੱਥ ਉੱਪਰ ਚੱਕ ਕੇ ਇਹ ਗੱਲ ਕਹਿ ਦੋ, ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ।
ਜੱਚ ਗਈ।
ਇਹਨਾਂ ਨੂੰ ਖਾਸ ਤੌਰ ਤੇ ਇਹਨਾਂ ਨੇ ਜਾਣਾ ਪਿੰਡਾਂ 'ਚ ਜਾਣਾ, ਇਹਨਾਂ ਨੇ ਹੁਣ ਅੱਗੇ ਸ਼ਹਿਰਾਂ ਕਸਬਿਆਂ ਜਾਣਾ, ਤਾਂ ਕਿ ਇੱਕ ਹੌਸਲੇ ਨਾਲ ਜਾਣ। ਇਨਕਲਾਬ!
ਥੋੜਾ ਜਿਹਾ ਹੋਰ ਕਰ ਦੋ, ਥੋੜਾ ਜਿਹਾ, ਮਤਲਬ ਇੱਧਰ ਪਟਿਆਲੇ ਵਾਲੇ ਮਹਿਲਾਂ ਤੱਕ ਤਾਂ ਸੁਣੇ।
ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਤੁਹਾਡਾ ਧੰਨਵਾਦ, ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ।
ਆਰਾਮ ਨਾਲ
ਹੌਲੀ ਜਾਇਓ, ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਨੇ, ਬੱਚੇ ਨੇ, ਆਰਾਮ ਨਾਲ ਜਾਇਓ। ਜਿੱਥੇ ਕਹੋਗੇ ਮਿਲਦੇ ਰਵਾਂਗੇ। ਅਗਲੇ ਪੰਜਾਹ ਦਿਨ ਇਨਕਲਾਬ ਦੇ ਨੇ, ਪੰਜਾਬ ਦੇ ਨਾਮ ਲਾ ਦਿਓ ਪੰਜਾਹ ਦਿਨ, ਉਹ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਫਿਰ ਮੇਰੀ ਹੈ। ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਜ਼ਿੰਮੇਵਾਰੀ ਸ਼ੁਰੂ। ਬਹੁਤ ਬਹੁਤ ਧੰਨਵਾਦ ਜੀ।